ਇਕ ਵਣਖੰਡ ਬੈਸੇ ਜਾਏ ਸਦ ਨਾ ਦੇ ਵਹੀਂ ਇਹ ਕੋਣ ਹੈ ਜਿਹੜੇ ਜੰਗਲਾਂ ਵਿੱਚ ਜਾ ਕੇ ਬਹਿ ਗਏ ਮੂੰਹ ਨਹੀਂ ਸੀ ਬੋਲਦੇ ਇੱਕ ਪਾਲਾ ਕਕਰਪਾਨਾ ਠੰਡਿਆਂ ਪਾਣੀਆਂ ਚ ਖਲੋਗੈ ਸੀਤਲ ਜਲ ਹੈ ਵਹੀਂ ਇੱਕ ਪਸ਼ਮ ਚੜਾਵੇਂ ਅੰਗ ਇਹ ਕੋਣ ਹੈ ਜਿਹੜੇ ਸਰੀਰ ਤੇ ਸੁਆਹ ਮਲ ਕੇ ਬੈਠੇ ਮੈਲ ਨਾ ਧੋਵੇ ਵਹੀਂ ਮੜੀ ਜੀ ਮਿੱਟੀ ਲੱਗ ਜੈ ਨਾ ਉਥ ਨੂੰ ਕੀ ਕਰਦਾ ਜੀ ਬੰਦਾ ਭਲਾ ਤਾਂ ਤੇ ਮਿੱਟੀ ਲਾ ਦੇ ਕੰਮ ਕਰ ਦੇਗੇ ਕੀ ਕਰੀਦਾ ਜੀ ਭਲਾ ਇੱਥੇ ਲੋਕਾਂ ਨੇ ਸਰੀਰ ਤੇ ਸੁਆਹ ਮਲੀ ਰੱਬ ਪਾਉਣ ਲਈ ਤੇ ਸੁਆਹ ਮੜ ਕੇ ਐਸਾਨ ਕੀਤਾ ਕਿ ਸਾਡੂ ਆਣ ਕੇ ਮੱਥੇ ਟੇਕੋ ਅਸੀਂ ਬੜੇ ਵੱਡੇ ਤਪਸਵੀ ਆ ਮਾਰੇ ਕਹਿੰਦੇ ਨਾ ਭਾਈ ਇਹ ਦੁਨੀਆ ਖੂਬ ਸੂਰਤ ਬਣਾਉਣੀ ਆ ਆ ਪੈਣਾ ਸਿਆਣੀਆਂ ਬੈਠੀਆਂ ਜਿੱਕੇ ਤੇ ਪੈਰ ਲਿਬੜ ਲੈ ਕੇ ਕੋਈ ਅੰਦਰ ਆ ਜਾਏ ਨਾ ਪੋਚੇ ਦੋ ਵਾਰ ਲਾਉਣੇ ਪੈਂਦੇ ਤੇ ਸੋਚੋ ਜੇ ਕਿ ਤੀ ਇਦਾਂ ਦੇ ਸਾਰੇ ਲੋਕ ਸੁਆਹ ਮਾਣਨ ਵਾਲੇ ਹੁੰਦੇ ਤੇ ਤੇ ਪੋਚੇ ਮਰ ਮਾਂ ਮਰ ਜਾਣਾ ਸੀ ਸ਼ੁਕਰ ਕਰੋ ਵੀ ਕਿੰਦਾ ਵਧੀਆ ਸਾਨੂੰ ਧਰਮ ਕਿੱਡੀ ਸੋਹਣੀ ਫਲਸਫੀ ਦਿੱਤੀ ਮਹਾਰਾਜ ਨੇ ਦੋ ਮਿੰਟ ਸੋਚੋ ਜੀ ਆ ਜਿਹੜਾ ਵੀ ਕਾਰੋਬਾਰੀ ਬਿਠੇ ਤੁਹਾਡੀ ਦੁਕਾਨ ਚ ਕੋ ਲਿਬੜੇ ਪੈਰ ਲੈ ਕੇ ਆ ਜੇ ਬੰਦਾ ਕਈ ਵਾਰੀ ਸਟਾਫ ਨੂੰ ਕਹਿੰਦਾ ਜਾਦੀ ਦੁਕਾਨ ਗੰਦੀ ਹੋ ਗਈ ਇੱਕ ਦੀ ਮੜਾ ਪੋਚਣਾ ਮਾਰ ਲਈ ਸੋਚੋ ਜੇ ਸਾਰੇ ਹੀ ਉਹ ਆ ਜਾਂਦੇ ਜਿਨ੍ਹਾਂ ਨੇ ਸ੍ਰੀ ਤੇ ਸੁਆਹ ਮਲੀ ਆ ਕਾਰੋਬਾਰ ਚੱਲ ਪਉਂਦੇ ਜੇ ਸਾਰੇ ਹੀ ਨਾਗੇ ਹੁੰਦੇ ਭਲਾ ਦੇਸ਼ ਵਿੱਚ ਸਾਰਿਆਂ ਦਾ ਜੀ ਕਰਦਾ ਰੱਬ ਪਾਉਣ ਲਈ ਕਪੜਾ ਵੇਖਦਾ ਜੀ ਕਹਿੰਦਾ ਤੁਹਾਡੇ ਚ ਕੱਪੜਿਆਂ ਦੇ ਸਟੋਰਾਂ ਵਾਲੇ ਵੀਰ ਬੈਠੇ ਹੋਣੇ ਆ ਜਿਨ੍ਹਾਂ ਦੇ ਕੱਪੜੇ ਵੇਚਣਾ ਘਰ ਜਰਾਰ ਨੂੰ ਚੁੱਲ੍ਹੇ ਚੱਗ ਬਲਦੀ ਹੈ ਕਾਰਖਾਨੇ ਬੰਦ ਹੋ ਜਾਣੇ ਜੇ ਉਹਨਾਂ ਦੇ ਮੁਤਾਬਕ ਦੁਨੀਆ ਚੱਲਦੀ ਤੇ ਇਥੇ ਜਦੋਂ ਤੰਦੇ ਉੱਤੇ ਕੱਪੜਾ ਹੀ ਕਿਸੇ ਨੇ ਨਹੀਂ ਪਾਉਣਾ ਕਪਾਹ ਬੀਜਣ ਦੀ ਲੋੜ ਹੀ ਨਹੀਂ ਗੁਜਰਾਤ ਜਾ ਕੇ ਕੱਪੜੇ ਦੀਆਂ ਮੇਲਾ ਲਾਉਣ ਦੀ ਉਹ ਬੋਲੋ ਪਿਆਰਿਓ ਅੜੇ ਵੱਡੇ ਵੱਡੇ ਕਾਨਪੁਰ ਲਖਨਊ ਅੜੇ ਵੱਡੇ ਸ਼ੋਰੂਮ ਨੇ ਕੱਪੜਿਆਂ ਦੇ ਇਹਨਾਂ ਦੀ ਲੋੜ ਹੀ ਨਹੀਂ ਸੀ ਪੈਣੀ ਕਿਉਂਕਿ ਉਹਨਾਂ ਦੇ ਲੋਕਾਂ ਨੂੰ ਕਹਣਾ ਸੀ ਵੀ ਕੱਪੜਾ ਪਾਉਣ ਦੀ ਤੇ ਜ਼ਰੂਰਤ ਹੀ ਨਹੀਂ ਹੈ ਹੁਣੇ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਹੈ ਪਿਆਰਿਓ ਇੱਕ ਵਣਖੰਡ ਵਸੇ ਜਾਏ ਸਾਧਨਾ ਦੇ ਵਹੀਂ ਇੱਕ ਪਾਲਾ ਕਕਰ ਭਨ ਸੀਤਲ ਜਲ ਹੈਵੇਂ ਇੱਕ ਭਸਮ ਚੜਾਵੇਂ ਅੰਗ ਮੈਲ ਨਾ ਤੋ ਵਹੀਂ ਇੱਕ ਜਟਾ ਜੜਾਵਾਂ ਅ ਜੜਾਵਾਂ ਵਾਲੇ ਵੀ ਹੁਣ ਵਾਵਾ ਵੇਖ ਲਿਆ ਆਪਾਂ ਕਿਉ ਪਿਆਰਿਓ ਕੰਗਾ ਦੋਨੋਂ ਵਕਤ ਕਰ ਜਿਨ੍ਹਾਂ ਦੇ ਕੇਸ ਆ ਨਾ ਸਿਆਣੀਆਂ ਪੈਣਾ ਜਾਣਦੀਆਂ ਵੀਰ ਬਜ਼ੁਰਗ ਜਾਣਦੇ ਆ ਜੀ ਅਜਿਨੋਂ ਆਪ ਆਪਣੇ ਕੇਸਾਂ 'ਚ ਕੰਗਾ ਕਰਦੇ ਆ ਨਾ ਇਹ ਵੀ ਇੱਕ ਸਿਰ ਦੀ ਐਕਸਰਸਾਈਜ਼ ਆ ਜੋ ਸਰੇ ਤੁਸੀਂ ਉੱਠ ਕੇ ਕੇਸਾਂ 'ਚ ਕੰਗਾ ਕਰਦੇ ਹੋ ਰਾਤ ਨੂੰ ਸੌਣ ਲੱਗਿਆਂ ਪਾਗ ਉਤਾਰ ਕੇ ਫਿਰ ਕੇਸਾਂ 'ਚ ਕੰਗਾ ਕਰਦੇ ਇਹ ਵੀ ਤੁਹਾਡੇ ਸਿਰ ਦੀ ਇੱਕ ਐਕਸਰਸਾਈਜ਼ ਐ ਇਹ ਵੀ ਤੁਹਾਡੀ ਉਦਮ ਦਿਨਸ਼ੇ ਪੰਗਾ ਕੰਗਾ ਦੋਨੋਂ ਵਕਤ ਕਰ ਪਾਗ ਚੁਣੇ ਕਰ ਬੰਨ੍ਹ ਲਈ ਦਾਤਨ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ ਰਹਿਤ ਨਾ ਮੇਰ ਦੀਏ ਦਾਤਨ ਨਿਤ ਕਰੇ ਪਾਗ ਚੁਣ ਕੇ ਬੰਨੇ ਕੰਗਾ ਦੋ ਵਕਤ ਕਰੇ ਤੁਹਾਨੂੰ ਜੜਾਵਾਂ ਵਿੱਚ ਕਿਥੋਂ ਕੰਗਾ ਹੋ ਜੂਗਾ ਜੀ ਬੋਲੋ ਪਿਆਰੇ ਜੜਾਵਾਂ ਵਿੱਚ ਕਿਥੋਂ ਕੰਗਾ ਹੋ ਜੂਗਾ ਆਏ ਕੱਲ ਮੈਂ ਵੇਖ ਰਿਹਾ ਸੀ ਇੰਟਰਨੈਟ ਤੇ ਉਹ ਮੇਰੇ ਖਿਆਲ ਚ ਉਹ ਕਾਫੀ ਵਾਵਾ ਭਾਰਾ ਹੀ ਸਮਾਨ ਕਹਿੰਦੇ 35 40 ਕਿਲੋ ਸਿਰ ਤੇ ਜੜਾਵਾਂ ਦਾ ਭਾਰ ਹੈ ਰੱਬ ਜਾਣੇ ਹੁਣ ਸੌਂਦਾ ਕਿਦਾਂ ਆਪਾਂ ਥੋੜੀ ਜੀ ਸਿਰ ਤੇ ਭਾਰ ਚੱਕਿਆ ਹੋਏ ਤੇ ਰਾਤ ਨੂੰ ਬੰਦੇ ਨੂੰ ਲਾਉਣਾ ਪੈਂਦਾ ਇੱਕ ਬਾਬਾ ਜੀ 20 ਕਿਲੋ ਦੀ ਚਾਬੀ ਗਾਲਜ ਪਾਈ ਫਿਰਦੇ ਕਹਿੰਦਾ ਮੈਂ ਦੇਸ਼ ਦਾ ਭਲਾ ਕਰਨਾ ਹਾਂ ਗਾਲਜ ਚਾਬੀ ਪੈਸੇ ਦੇਸ਼ ਦਾ ਭਲਾ ਕਿੱਦਾਂ ਹੋਜੂ ਮੈਂ ਤੇ ਉਹ ਵੇਖ ਵੇਖ ਕੇ ਕਹਿੰਦਾ ਸੱਚਾ ਪਾਤਸ਼ਾਹ ਸਾ ਆਈ ਤੇਰਾ ਦੇਣਾ ਨਹੀਂ ਦਿੱਸਦੇ ਆ ਜੰਗ ਸੀ ਜਿਹੜੇ ਲੋਕ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਸੀ ਅੱਛਾ ਹੁਣ ਇੱਕ ਜਾਗਰਤੀ ਇਹ ਆਈ ਕਿ ਸਾਡੇ ਬਹੁਤ ਹਿੰਦੂ ਵੀਰ ਵੀ ਹੁਣ ਕਮੈਂਟ ਕਰ ਰਹੇ ਆ ਕਿ ਯਾਰ ਇਸ ਦੇਸ਼ ਨੂੰ ਸਮਾਜ ਨੂੰ ਗੁਮਰਾਹ ਨਾ ਕਰੋ ਹਾ ਗੱਲ ਸਹੀ ਨਹੀਂ ਹੈਗੀ ਸ਼ੁਕਰ ਜਾਗੇ ਤੇ ਕੋਈ ਬੜੇ ਸਾਡੇ ਭਰਾ ਜਾ ਕੇ ਆ ਬੜੇ ਪੁਲਿਸ ਅਫਸਰ ਜੱਜ ਅੱਜ ਨੂੰ ਸਾਨੂੰ ਫੋਨ ਆਉਂਦੇ ਨਾ ਉੱਚੇ ਉੱਚੇ ਅਹੁਦਿਆਂ ਤੇ ਬੈਠਿਆਂ ਤੇ ਕਹਿੰਦੇ ਨਹੀਂ ਜੀ ਹੁਣ ਸਮਾਜ ਸੁਧ ਰਿਹਾ ਹੈ ਸਮਾਜ ਵਧੀਆ ਬਣ ਰਿਹਾ ਹੈ ਸਮਾਜ ਦਾ ਭਲਾ ਕਰਨਾ ਪਰਾਈ ਸਤਰੀ ਵੱਲ ਵੇਖ ਕੇ ਤੇਰੇ ਮਨ 'ਚ ਵਕਾਰ ਨਾ ਆਵੇ ਇਹ ਕੰਟਰੋਲ ਕਰਨਾ ਸੀ ਆਪਣੇ ਦਿਮਾਗ 'ਚ ਅਸੀਂ ਉਹਨਾਂ ਦੇ ਵਾਰਸਾਂ ਜਿਨ੍ਹਾਂ ਦੇ ਕੋਲ ਬਾਨੂ ਬੇਗਮ ਆਈ ਪਾਈ ਸਰਦਾਰ ਹਰੀ ਸਿੰਘ ਨਲੂਏ ਕੋਲ ਉਹ ਕਹਿੰਦੀ ਮੈਨੂੰ ਤੇਰੇ ਵਾਂਗ ਪੁੱਤਰ ਚਾਹੀਦਾ ਹੈ ਉਨੇ ਕਹ ਮੇਰੇ ਅਰਗਤ ਫਿਰ ਮੈਂ ਹੀ ਆ ਮੈਂ ਇਹਨੂੰ ਆਪਣਾ ਤੋ ਪੁੱਤਰ ਬਣਾ ਲਾ ਤੈਨੂੰ ਮੈਂ ਧਰਮ ਦੀ ਮਾਂ ਬਣਾਉਣਾ ਆ ਇਹ ਵਾਸ਼ਨਾਵਾਂ ਨੂੰ ਕੰਟਰੋਲ ਕਰਨ ਦਾ ਤਰੀਕਾ ਅਸੀਂ ਵਾਰਸ ਉਹਨਾਂ ਦੇ ਇੱਥੇ ਕੋਈ ਵਾਸ਼ਨਾਵਾਂ ਨੂੰ ਕੰਟਰੋਲ ਕਰ ਲਈ ਕੱਪੜੇ ਨਹੀਂ ਪਾ ਰਹੇ ਜਿਵੇਂ ਵਾਸ਼ਨਾਵਾਂ ਕੰਟਰੋਲ ਕੀਤੇ ਜੇ ਸੱਚੀ ਵਾਸ਼ਨਾਵਾਂ ਕੰਟਰੋਲ ਸੀ ਕੋਲਕਾਤਾ ਰੇਬ ਕੇ ਨੇ ਕੀਤਾ ਸੀ ਉਸ ਡਾਕਟਰ ਬੀਬੀ ਦਾ ਉਸ ਮਾਂ-ਬਾਪ ਦੀਆਂ ਅੰਦਰਾਂ ਤਰਫ ਦੀਆਂ ਨੇ ਜਿਨ੍ਹਾਂ ਦੀ ਜਵਾਨ ਧੀ ਕਿੰਨੇ ਕਾਣ ਕਿੰਨੇ ਇਸ ਸਮਾਜ ਵਿੱਚ ਕਿੰਨਾ ਕੁਝ ਵਾਪਰ ਚੁੱਕਾ ਹੈ ਕਦੋਂ ਸਾਡਾ ਸਮਾਜ ਜਾਗੇਗਾ ਜੀ ਤੇ ਉਸ ਡਾਕਟਰ ਵੀਰ ਦੇ ਬਿਆਨ ਸੀ ਜਿਹੜਾ ਉੱਥੇ ਸਟਾਫ ਸੀ ਉਹਦੇ ਬਿਆਨ ਸੀ ਬਾਪ ਦੇ ਬਿਆਨ ਸੀ ਕਾਸ਼ ਕਿਤੇ ਇੱਥੇ ਕੋਈ ਸਿੱਖ ਅੱਜ ਵੀ ਹੈ ਜਿਹੜੇ ਲੋਕ ਮੰਨਦੇ ਆ ਕਦੀ ਕਿਸੇ ਨੂੰ ਪੁੱਛ ਕੇ ਵੇਖਿਓ ਹਾਂ 1-2% ਕੋ ਗਲਤ ਹੋ ਸਕਦਾ ਹੈ ਬੰਦਾ ਪਰ ਸਿੱਖੀ ਦਾ ਕਰਤਾਰ ਸਿੱਖ ਦਾ ਕੈਰੇਕਟਰ ਜੇ ਜ਼ਮੀਨ ਤੋਂ ਉੱਪਰ ਪਹੁੰਚਿਆ ਉਹਦੇ ਪਿੱਛੇ ਮੇਰੇ ਸਤਗੁਰ ਦੀ ਕਾਲ ਕਮਾਈ ਤੇ ਐਡੀ ਸੱਚੀ ਸੁੱਚੀ ਵਿਚਾਰਤਾਰਾ ਜਿਹੜੀ ਅੱਜ ਸਾਡੇ ਕੋਲੋ ਗੁਰੂ ਗ੍ਰੰਥ ਸਾਹਿਬ ਦੇ ਰੂਪ ਚ ਪਈ ਹੈ ਪਿਆਰਿਓ ਅਸੀਂ ਮਾਣ ਜਿੰਨਾ ਕਰੀਏ ਉਹਨਾਂ ਥੋੜਾ ਦੇਖ ਪਰਾਈਆਂ ਚੰਗੀਆਂ ਮਾਵਾ ਭੈਣਾ ਬੋਲੋ ਪਿਆਰਿਓ ਦੇਖ ਪਰਾਈਆਂ ਮਾਵਾ ਭੈਣਾ ਧੀਆ ਜਾਣ ਤਿੰਨ ਰਿਸ਼ਤੇ ਕੈਮ ਕਰ ਲਾ ਇਹ ਸੜਕ ਇਹ ਸਾਡਾ ਅਮੀਰ ਵਿਰਸਾ ਸੀ ਇਹ ਕੁਰਬਾਨੀ ਸੀ ਜ਼ਮੀਨ ਦੀ ਲੜਾਈ ਨਹੀਂ ਸੀ ਜੇ ਜ਼ਮੀਨ ਦੀ ਲੜਾਈ ਹੁੰਦੀ ਆਨੰਦਪੁਰ ਸਾਹਿਬ ਤੇ ਮਹਾਰਾਜ ਨੇ ਖਾਲੀ ਕਰ ਦਿੱਤਾ ਸੀ ਫਿਰ ਸਰਸਾ ਨਦੀ ਤੇ ਕਿਉਂ ਆਏ ਚਮਕੌਰ ਸਾਹਿਬ ਦੀ ਗੜੀ ਨੂੰ ਕਿਹੜਾ ਕਿਉਂ ਪਾਇਆ ਖਦਰਾਨੇ ਦੀ ਢਾਬਤਾ ਕਿਉਂ ਆਇਆ ਵਜ਼ੀਰ ਖਾਂ ਇਹਦਾ ਮਤਲਬ ਉਹਨਾਂ ਦੀ ਮੰਗ ਆਨੰਦਪੁਰ ਸਾਹਿਬ ਨਹੀਂ ਸੀ ਉਹਨਾਂ ਦੀ ਮੰਗ ਕੀ ਸੀ ਕਿ ਗੁਰੂ ਪਾਸ਼ਾ ਆਮ ਲੋਕਾਂ ਦੇ ਹੱਕ ਵਿੱਚ ਖੜਨਾ ਬੰਦ ਕਰ ਦਿਓ ਇਹਦਾ ਤੁਸੀਂ ਲੋਕਾਂ ਨੂੰ ਬਰਾਬਰਤਾ ਦਾ ਪਾਠ ਪੜਾ ਰਹੇ ਹੋ ਸਾਰੇ ਬਰਾਬਰ ਆ ਪੰਗਤ ਵਿੱਚ ਬੈਠਦੇ ਆ ਨਾ ਤੁਹਾਡੇ ਇੱਧਰ ਹਿੰਦੂ ਸੱਜੇ ਮੁਸਲਮਾਨ ਖੱਬੇ ਹਿੰਦੂ ਸਾਹਮਣੇ ਕੋਈ ਜੈਨੀ ਬੋਧੀ ਪਾਰਸੀ ਕਦੀ ਪੁੱਛਿਆ ਆਪਾਂ ਕਿਸੇ ਨੂੰ ਅਜੇ ਵੀ ਭਾਰ ਦੇਸ਼ ਵਿੱਚ ਐਸੇ ਧਾਰਮਿਕ ਸਥਾਨ ਹੈ ਜਿੱਥੇ ਜਾਤ ਪੁੱਛ ਕੇ ਐਂਟਰੀ ਦਿੱਤੀ ਜਾਂਦੀ ਹੈ ਮਜਬ ਪੁੱਛ ਕੇ ਅੰਦਰ ਆਉਣ ਦਿੱਤਾ ਜਾਂਦਾ ਤੇ ਇੱਥੇ ਦਰਵਾਜ਼ੇ ਖੁੱਲੇ ਤੇ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਸਾਰੇ ਬਲੋ ਜੀ ਉਪਦੇਸ਼ ਚਾਂ ਵਰਨਾ ਕੋ ਸਾਂਝਾ ਇੱਕ ਵਣਖੰਡ ਵੈਸੇ ਜਾਏ ਸਾਧ ਨ ਦੇਵਹੀਂ ਇੱਕ ਪਾਲਾ ਕਕਰ ਪਨ ਸੀਤਲ ਜਲ ਹੈ ਵਹੀਂ ਇੱਕ ਭਸਮ ਚੜਾਵੇਂ ਅੰਗ ਮੈਲ ਨਾ ਤੋ ਵਹੀਂ ਇੱਕ ਜਟਾ ਬਿਗਟ ਬਿਕਰਾਲ ਸਿਰ ਤੇ ਜੜਾਵਾਂ ਰੱਖੀਆਂ ਕੁੱਲ ਘਰ ਖੋਵੇਂ ਕੁੱਲ ਵੀ ਗਵਾਲੀ ਆਪਣੀ ਪਤਾ ਨਹੀਂ ਕਿੱਥੋਂ ਆਇਆ ਮੈਂ ਘਰਿਆਂ ਦਾ ਲਿੰਕ ਹੀ ਕੋਈ ਨਹੀਂ ਪੁੱਛਦੇ ਮਾਂ ਕਿੱਥੇ ਹੈ ਕੋਈ ਪਤਾ ਨਹੀਂ ਬਾਪ ਕਿੱਥੇ ਪਤਾ ਕਿਉਂ ਜੀ ਔਲਾਦ ਮਾਂ ਬਾਪ ਇਸ ਕਰਕੇ ਪੈਦਾ ਕਰਦੇ ਮਾਂ ਦਾ ਪਤਾ ਹੀ ਨਹੀਂ ਤੂੰ ਲੋਕਾਂ ਦਾ ਭਲਾ ਕਰਦਾ ਫਿਰਦਾ ਮਾਂ ਤੇਰੀ ਨੂੰ ਕੋਈ ਬਰਦਾਸ਼ਤਮ ਸੰਭ ਦਾ ਫਰਦਾ ਮਾਂ ਤੇਰੀ ਦੁਵਾਈ ਵਿਚਾਰੀ ਲੋਕਾਂ ਕੋ ਮੰਕੇ ਲਿੰਦੀ ਫਿਰਦੀ ਐ ਇਸ ਸਮਾਜ ਦਾ ਭਲਾ ਕਰਨਾ ਇੱਕ ਜਟਾ ਬਿਗੜ ਬਿਕਰਾਲ ਕੁੱਲ ਕਰ ਖੋ ਵਹੀਂ ਇੱਕ ਨਗਨ ਫਰੇ ਦਿਨ ਰਾਤ ਆ ਦੁਬਾਰਾ ਤੋ ਉਹ ਬੋਲਦਾ ਜੀ ਇੱਕ ਨਗਨ ਫਰੇ ਦੇ ਨੰਗੇ ਤੁਰੇ ਫਿਰਦੇ ਦਿਨ ਰਾਤ ਕਾਦੇ ਲਈ ਰੱਬ ਪਾਉਣ ਲਈ ਮਹਾਰਾਜ ਕਹਿੰਦੇ ਪਾਈ ਗੁਰਦਾਜ ਜੀ ਕਹਿੰਦੇ ਜੇ ਨੰਗੇ ਰਹਿ ਆਂਬ ਮਿਲਦਾ ਨਾ ਕੱਪੜੇ ਲਾਇਆ ਰੱਬ ਮਿਲਦਾ ਹੋਵੇ ਨਾ ਸਭ ਤੋਂ ਪਹਿਲਾਂ ਪਸ਼ੂਆਂ ਨੂੰ ਮਿਲ ਜਾਏ ਜੰਗਲ ਦੇ ਜਾਨਵਰਾਂ ਨੂੰ ਮਿਲ ਜਾਏ ਕਿਉਂ ਜੀ ਮਿਲੇ ਜੇ ਤੀਰਥ ਨਹਾਤਿਆਂ ਡੱਡਾਂ ਚ ਲਵਾਸੀ ਵਾਲ ਵਧਾਇਆ ਪਾਈਏ ਬਟਜਟਾਂ ਪਲਾਸੀ ਜੇ ਜੜਾਵਾਂ ਵਧਾਇਆ ਰੱਬ ਮਿਲਦਾ ਤੇ ਬੋਰਡ ਨੂੰ ਮਿਲਦਾ ਸਭ ਤੋਂ ਪਹਿਲਾਂ ਪਾਈ ਗੁਰਦਾਜ ਜੀ ਕਹਿੰਦੇ ਬੋਰਡ ਦੀਆਂ ਜੜਾਵਾਂ ਬਹੁਤ ਲੰਬੀਆਂ ਹੁੰਦੀਆਂ ਬੋਰਡ ਵੇਖਿਆ ਜੀ ਬੋੜ ਲੰਬੀਆਂ ਲੰਬੀਆਂ ਜੜਾਵਾਂ ਹੁੰਦੀਆਂ ਭਾਈ ਗੁਰਦਾਸ ਜੀ ਕਹਿੰਦੇ ਮਿਲੇ ਜੇ ਤੀਰਥ ਨਾਤਿਆਂ ਡੱਡਾਂ ਚ ਲਵਾਸੀ ਵਾਲ ਵਧਾਇਆ ਪਾਈਏ ਬੱਟ ਬੋੜ ਜਟਾਂ ਪਲਾਸੀ ਨੰਗੇ ਰਹਿਆਂ ਜੇ ਮਿਲੇ ਵਣ ਜੰਗਲ ਮਿਰਗ ਹਿਰਨ ਉਦਾਸੀ ਫੇਰ ਤੇ ਜੰਗਲਾਂ ਦੇ ਹਿਰਨਾ ਨੂੰ ਜਨਵਰਾਂ ਨੂੰ ਰੱਬ ਸਭ ਤੋਂ ਪਹਿਲਾਂ ਮਿਲਦਾ ਉਹ ਕਿਹੜੇ ਕਪੜਾ ਤਨ ਤੇ ਪਾਉਂਦੇ ਆਖੋ ਸਤਨਾਮ ਸ੍ਰੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਰੱਖੋ ਘਰ ਭਾਈ ਗੁਰਦਾਸ ਜੀ ਦੇ ਕਬੈਤ ਰੱਖੋ ਘਰ ਗੁੱਸਾ ਨਾ ਮਨਾਇਓ ਮਾਫੀ ਮੰਗ ਲਵਾ ਗੁਰਦਾਸ ਮਾਨਦਾ ਤੇ ਨਾ 5 ਸਾਲ ਦੇ ਬੱਚੇ ਨੂੰ ਪਤਾ ਭਾਈ ਗੁਰਦਾਸ ਜੀ ਦਾ ਦੱਸਣਾ ਪੈਂਦਾ ਕਈ ਵੇਲੇ 30 40 ਸਾਲ ਤੀਨ ਪੁੱਛੇ ਨਾ ਭਾਈ ਗੁਰਦਾਸ ਕੋਲ ਮੈਨੂੰ ਤਾਂ ਪਤਾ ਨਹੀਂ ਮੈਂ ਕੀ ਲੈਣਾ ਭਾਈ ਗੁਰਦਾਸ ਤੂੰ ਕਹਿੰਦੇ ਮੈਨੂੰ ਪਤਾ ਹੀ ਨਹੀਂ ਭਾਈ ਗੁਰਦਾਸ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਬਾਣੀ ਲਿਖੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਬੈ ਕੇ ਅਸੀਂ ਵਿਰਸੇ ਤੋਂ ਦੂਰ ਹੋ ਗਏ ਇਸ ਕਰਕੇ ਐਸ ਦਾ ਨੂੰ ਸਮਝਿਓ ਸਤਿਕਾਰਯੋਗ ਭਾਈ ਗੁਰਦਾਸ ਜੀ ਕਹਿੰਦੇ ਨੇ ਇੱਕ ਨਗਨ ਫਰੇ ਦਿਨ ਰਾਤ ਇੱਕ ਦਿਨ ਰਾਤ ਨੰਗੇ ਤੁਰੇ ਫਿਰਦੇ ਨੇ ਨੀਂਦ ਨਾ ਸੋਈ ਸੰਦੇ ਹੀ ਨਹੀਂ ਅੱਛਾ ਕਈ ਕਿਆਂ ਦਾ ਵੀ ਰਕਾਟ ਪੁੱਛਦਾ ਪੁੱਤਰ ਕਾ ਬਾਬਾ ਜੀ ਆਪ ਕਦ ਕੇ ਸੋਏ ਕੋਈ ਮੈਨੂੰ ਖਿਆਲ ਹੀ ਨਹੀਂ ਮਕੰਦਾ ਸੁੱਤਾ ਕਹਿੰਦਾ ਲਾਲ ਜੀ ਜੇ ਜਾਗਣਾ ਰਾਬ ਮਿਲਦਾ ਤੇ ਅੱਜ ਟੈਕਸੀ ਡਰਾਈਵਰ ਨੂੰ ਮਿਲ ਜੇ ਉਹ ਕਈ ਕੀ ਰਾਤਾਂ ਜਾਗ ਸੰਦੇ ਵੀ ਓ ਬੋਲੋ ਵਿਆਹ ਰਹੋ ਉਹ ਤੇ ਫੇਰ ਵੀ ਜਾਗਦਾ ਆਪਣਾ ਟੱਬਰ ਪਾਲਣ ਲਈ ਤੂੰ ਕਦ ਲਈ ਜਾਗਦਾ ਕੋਈ ਫਾਇਦਾ ਹੈ ਇੱਥੇ ਕਈ ਧੂਣੀਆਂ ਤੇ ਪਾਉਂਦੇ ਫਿਰਦੇ ਸੀ ਮੈਂ ਕਹਿੰਦੀ ਸੀ ਸੋਚਦਾ ਸਾਡੇ ਬਾਬੇ ਨੇ ਆਖਾ ਤੂੰ ਧੂਣੀ ਤੇ ਪਾ ਕੇ ਬੈਠਾ ਬੰਨੇ ਬੰਨੇ ਬੈਠਾ ਦਾ ਫਾਇਦਾ ਹੈਗਾ ਕਹਿੰਦਾ ਨਹੀਂ ਕਹਿੰਦਾ ਫਿਰ ਆ ਤੈਨ ਮੱਕੇ ਲਾਵਾਂ ਮਾਰਾ ਨੇ ਧੂਣੀ ਉੱਤੇ ਰੱਖ ਦਿੱਤੀ ਲੋ ਲਾਗੇ ਰਤਾ ਆਟਾ ਕਹਿੰਦੇ ਪਕਾਓ ਰੋਟੀਆਂ ਕਿਹਦਾ ਢਿੱਡ ਦੇ ਭਰੂ ਓ ਬੋਲੋ ਵਿਆਹ ਰਹੋ ਆ ਲੰਗਰਾਂ ਦੀਆਂ ਲੋਹਾਂ ਤਪਦੀਆਂ ਦੇਗਾਂ ਬਣਦੀਆਂ ਆਗੋ ਹੋਈਆ ਸਾਡੇ ਬਾਬੇ ਨੇ ਆਕ ਦਾ ਰੂਪ ਬਦਲਤਾ ਜਦੋਂ ਗਰਮੀ ਦੀ ਅਤ ਦੀ ਗਰਮੀ ਸਾਡੀਆਂ ਭੈਣਾਂ ਸਾਡੇ ਵੀਰ ਪ੍ਰਸ਼ਾਦਾ ਲੰਗਰ ਤਿਆਰ ਕਰਦੇ ਆ ਨਾ ਇਸ ਤਪ ਦਾ ਫਾਇਦਾ ਤੇ ਉਹ ਕਿਹਦੇ ਭੁੱਖੇ ਦੇ ਪੇਟ ਵਿੱਚ ਦੋ ਪ੍ਰਸ਼ਾਦੇ ਪੈਣਗੇ ਜਿਹੜਾ ਬਿਨਾਂ ਵਜ੍ਹਾ ਧੂਣੀ ਤੇ ਪਾ ਕੇ ਬੈਠਾ ਸਰੀਰ ਦਾ ਸਤਿਆਨਾਸੀ ਮਾਰ ਰਿਆ ਇਹ ਕਗਨ ਜਲਾਵੇਂ ਅੰਗ ਆਪ ਵੇਗੋ ਵਹੀ ਅਖੀਰ ਤੇ ਕਹਿੰਦੇ ਵਿਣ ਨਾਮੈ ਤਨਸ਼ਾਰ ਬਿਨਾ ਨਾਮ ਤੋਂ ਬਿਨਾ ਪਰਮੇਸ਼ਰ ਦੀ ਬੰਦਗੀ ਤੋਂ ਆ ਸਾਰੇ ਕੰਮ ਸਵਾਭ ਵਾਲੇ ਵਿਣ ਨਾਮੈ ਤਨਸ਼ਾਰ ਕਿਆ ਕਹਿ ਰੋਵਹੀਂ ਕੀ ਕਹਿ ਕੇ ਰੋਣਗੇ ਜੀ ਅਖੀਰ ਤੇ ਕਹਿੰਦੇ ਨੇ ਸੋਹਣ ਖਸਮ ਦਵਾਰ ਉਹ ਸੋਭਾ ਦਿੰਦਿਆ ਖਸਮ ਦੇ ਦਰ ਤੇ ਕਿਹੜੇ ਜੇ ਸਤਗੁਰ ਸੇਵਹੀਂ ਜਿਹੜੇ ਆਪਣੇ ਸਤਗੁਰ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਗੁਜ਼ਾਰਦੇ ਹਾਂ ਅਸੀਂ ਪਾਗਾ ਵਾਲਿਆਂ ਸਾਨੂੰ ਐਸਾ ਮਹਾਨ ਸਤਗੁਰ ਜੀ ਪ੍ਰਾਪਤ ਹੋਏ ਸਾਨੂੰ ਭੁੱਲਿਆਂ ਨੂੰ ਪਟਕਿਆਂ ਨੂੰ ਪਰਾਏ ਪਿਆ ਨੂੰ ਸਿੱਧੇ ਰਸਤੇ ਪਾਇਆ ਸਮਾਂ ਮੇਰਾ ਸਮਾਪਤ ਹੈ ਕਿਉਂਕਿ ਦਵਾਨ ਲੇਟ ਰੰਬ ਹੋਇਆ ਜੀ ਵੈਸੇ ਤਾਂ ਸਾਰਿਆਂ ਦਾ ਹੀ ਸਮਾਂ ਡੇਢ-ਡੇਢ ਘੰਟਾ ਸੀ ਪਰ ਬੇਨਤੀ ਹੈ ਜੀ ਪ੍ਰਬੰਧਕ ਵੀਰਾਂ ਨੇ ਕਿੱਡਾ ਸੁਣਿਆ ਟੈਂਟ ਲਾਇਆ ਵੇਖੋ ਕਿੱਡੇ ਸੁਣੇ ਝੂਮਰ ਲਾਇਆ ਟਾਈਮ ਨਾ ਆਉ ਆ ਮੇਰਾ ਡੇਢ ਘੰਟਾ ਸੀ ਪੌਣਾ ਘੰਟਾ ਮੈਨੂੰ ਟਾਈਮ ਮਿਲਿਆ ਤੇ ਮਗਰੋਂ ਭਾਈ ਨਰਮਲ ਸਿੰਘ ਜੀ ਕੀ ਬਾਤ ਆ ਦੱਸ ਹੀ ਗਾਇਆ ਪ੍ਰਿੰਸੀਪਲ ਸਾਹਿਬ ਭਾਈ ਨਰਮਲ ਸਿੰਘ ਜੀ ਨਾਗਪੁਰੀ ਬਾਕਮਾਲ ਕੀਰਤਨ ਕਰਦੇ ਨੇ ਪ੍ਰਿੰਸੀਪਲ ਸਾਹਿਬ ਕਿੰਨਾ ਪਿਆਰਾ ਕੀਰਤਨ ਕਰਕੇ ਗਏ ਆ ਲੇਟ ਕਿਉਂ ਸ਼ੁਰੂ ਹੋਇਆ ਕਿਉਂਕਿ ਅਸੀਂ ਲੇਟ ਆਉਨੇ ਆ ਥੀਏਟਰ ਵਿੱਚ ਮੂਵੀ ਜੇ 6 ਵਜੇ ਸ਼ੁਰੂ ਨਹੀਂ ਹੋਵੇ ਤਾਂ ਕਿੰਨੇ ਵਜੇ ਪਹੁੰਚੀਦਾ ਭਲਾ ਜੀ ਉੱਚੀ ਬੋਲ ਕੇ ਦੱਸਿਓ ਜੀ ਕਿੰਨੇ ਵਜੇ ਭਲਾ ਬੀਬੀਆਂ ਘਰਵਾਲੇ ਨੂੰ ਕਿੰਨੇ ਵਜੇ ਫੋਨ ਕਰਦੀਆਂ ਭਲਾ ਵੀ ਜਲਦੀ ਜਲਦੀ ਆ ਜਾਓ ਮੈਂ ਸ਼ੁਰੂ ਤੋਂ ਵੇਖਣੀ ਤਾਂ ਸਟੋਰੀ ਦੀ ਸਮਝ ਨਹੀਂ ਆਉਣੀ ਤੇ ਸਮਾਰੋਹ ਬਾਰੇ ਪਤਾ ਕੀ ਪੁੱਛਦੀਆਂ ਬੀਬੀਆਂ ਜਾਂ ਆਮ ਬੰਦੇ ਇਹ ਸਮਾਪਤੀ ਕਦੋਂ ਹੋਣੀ ਆ ਭਲਾ ਵੀ ਕਿਤੇ ਪਹਿਲਾਂ ਨਾ ਸਾਨੂੰ ਪਹੁੰਚਣਾ ਪੈ ਜਾ ਕੇ ਬੇਨਤੀ ਆ ਜੀ ਹੁਣ ਜਿਹੜੇ ਮਗਰਲੇ ਦੋ ਦਵਾਨਾ ਨਾ ਜਿਹੜਾ ਸਭ ਤੋਂ ਪਹਿਲਾ ਜਥਾ ਲੱਗੇ ਉਹਨੂੰ ਵੀ ਧਿਆਨ ਨਾਲ ਸੁਣੋ ਭਾਵੇਂ ਬੱਚੇ ਕਰਨ ਉਹਨਾਂ ਨੂੰ ਵੀ ਧਿਆਨ ਨਾਲ ਸੁਣੋ ਇਹ ਮੌਕੇ ਰੋਜ਼ ਰੋਜ਼ ਗੱਜ ਕੇ ਬੋਲਿਓ ਜੀ ਨਹੀਂ ਮਿਲਦੇ ਤੋਂ ਸਾਰਿਆਂ ਦਾ ਧੰਨਵਾਦ ਆ ਹੁਣ ਜਿਹੜੀ ਪੌੜੀ ਸੀ ਨਾ ਇਹ ਤੇ ਆਪਾਂ ਡੇਢ ਦੋ ਘੰਟੇ ਬੋਲ ਸਕਦੇ ਸੀ ਮੈਨੂੰ ਕਾਲੀ ਕਾਲੀ ਇਹਦੇ ਅਰਥ ਕਰਨੇ ਪਏ ਕਿਉਂਕਿ ਪਿੱਛੇ ਵੀਰ ਜੀ ਹੁਣਾਂ ਨੇ ਵੀ ਤੁਹਾਨੂੰ ਬਾਣੀ ਦਾ ਕੀਰਤਨ ਸਰਵਣ ਕਰਾਉਣਾ ਹੈ ਤੋਂ ਇਸ ਕਰਕੇ ਬੇਨਤੀ ਜਿਹੜੇ ਕੱਲ ਦੇ ਦੋ ਦਵਾਨਾ ਨਾ ਉਹਨਾਂ ਚ ਹੁਣ ਕਿਰਤ ਅਰਸ ਕਰਿਓ ਸਾਡੇ ਉੱਤੇ ਤਾਰੇ ਗੜੀ ਹੱਥ ਜੋੜ ਕੇ ਬੇਨਤੀ ਹੈ ਜੀ ਭੈਣੋ ਵੀਰੋ ਥੋੜਾ ਥੋੜਾ ਪਹਿਲਾਂ ਆ ਜਿਓ ਅਮਰ ਤੁਰਿਆ ਹੁੰਦਾ ਜਿੰਨੇ ਦਿਨ ਦੁਕਾਨਾਂ ਖੁੱਲੀਆਂ ਐ ਨਾ ਮੈਂ ਹੱਥੀਂ ਜੋੜਦਾ ਮੈਂ ਬੰਦ ਕਰ ਦੋ ਭਰਾਵੋ ਮੁਸਲਮਾਨ ਭਰਾ ਚੰਗੇ ਆ ਕਮ ਸਿਕਾਂ ਜਿਹਨੂੰ ਰੋਜੀ ਹੁੰਦੀ ਆ ਜਾਂ ਉਹਨਾਂ ਦੀਆਂ ਇਦਾਂ ਹੁੰਦੀਆਂ ਉਹ ਦੁਕਾਨਾਂ ਬੰਦ ਕਰਦੇ ਆ ਪਰ ਅਸੀਂ ਪਤਾ ਨਹੀਂ ਇੰਨੇ ਪੈਸੇ ਜੋੜ ਕੇ ਕਿੱਥੇ ਖਾਂਦੇ ਆ ਆਖੋ ਸਤਨਾਮ ਸ੍ਰੀ ਇੱਕ ਦਿਨ ਦੋ ਚਾਰ ਘੰਟੇ ਪਹਿਲਾਂ ਵੀ ਬੰਦ ਕਰ ਦਾਂਗੇ ਕੋਈ ਫਰਕ ਨਹੀਂ ਪੈਣਾ ਆਓ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ ਵੇਖਿਓ ਪਦਾਰਥ ਘਟ ਹੁਣ ਵੱਧ ਹੁਣ ਜਿੰਦਗੀ ਦਾ ਖੇਡਾ ਸਾਡੇ ਕੋਲ ਕੋ ਖੋਹ ਨਹੀਂ ਸਕਦਾ ਸਾਰਿਆਂ ਦਾ ਧੰਨਵਾਦ ਬਹੁਤ ਪਿਆਰ ਨਾਲ ਆਪ ਜੀ ਨੇ ਵਿਚਾਰਾ ਸੁਣਿਆ ਨੇ ਆਸ ਹੈ ਕਿ ਹੁਣ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ ਤੇ ਕੱਲ ਦੇ ਜਿਹੜੇ ਦੋ ਦਵਾਨਾਂ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜਿਹੜਾ ਦਵਾਨ ਚੱਲਣਾ ਉਹਦੇ ਵਿੱਚ ਆਪ ਜੀ ਹਾਜ਼ਰੀ ਲਵਾਓਗੇ ਵਿੱਚੋਂ ਉੱਠ ਕੇ ਚਾਹ ਪਾਣੀ ਪੀ ਆਇਆ ਕਰਿਓ ਪਰ ਆਉਣ ਦੀ ਪਹਿਲਾਂ ਕਹੇਚਲ ਕਰਿਓ ਲਾਈਵ ਕਰਨ ਵਾਲੇ ਸਾਊਂਡ ਵਾਲੇ ਟੈਂਟ ਵਾਲੇ ਲੰਗਰ ਬਣਾਉਣ ਵਾਲੇ ਵਰਤੌਣ ਵਾਲੇ ਸਭ ਵੀਰਾਂ ਦਾ ਪੈਣਾ ਦਾ ਬਜ਼ੁਰਗਾਂ ਦਾ ਬੱਚਿਆਂ ਦਾ ਤੈਦ ਲੋ ਧੰਵਾਦ ਰੇਂਦੇ ਜੋ ਦਵਾਨਾਂ ਵਿੱਚ ਆਪਾਂ ਫਿਰ ਸਤਿਗੁਰ ਦੀ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾਵਾਂਗੇ